ਜਿਹੜੇ ਤਿੰਨ ਵੱਡੇ ਇਲਜ਼ਾਮ ਲੈਣਾ ਇਹ ਕਬੀਰ ਤੇ ਲੱਗੇ ਸਨ ਕਬੀਰ ਤੇ ਕਤਲ ਦਾ ਇਲਜ਼ਾਮ ਵੀ ਲੱਗਿਆ ਕਬੀਰ ਤੇ ਦੁਰਾਚਾਰ ਦਾ ਇਲਜ਼ਾਮ ਵੀ ਲੱਗਿਆ ਕਬੀਰ ਤੇ ਚੋਰੀ ਦਾ ਇਲਜ਼ਾਮ ਵੀ ਲੱਗਿਆ ਸੋਨੇ ਦੀਆਂ ਮੋਹਰਾ ਸੁੱਟ ਗਏ ਆਪ ਉਹਦੀ ਛਪਰੀ 'ਚ ਇੱਕ ਪਾਸੇ ਤੇ ਜਾ ਕੇ ਥਾਣੇ ਰਿਪੋਰਟ ਕਰ ਦਿੱਤੀ ਸਾਡੀ ਥੈਲੀ ਚੋਰੀ ਹੋ ਗਈ ਹੈ ਕਬੀਰ ਆਇਆ ਸੀ ਸਾਨੂੰ ਸ਼ੱਕ ਹੈ ਉਹ ਲੈ ਗਿਆ ਮਿਲ ਗਈ ਉਹਦੇ ਘਰੋਂ ਪਈ ਸੀ ਤੋ ਕਬੀਰ ਚੋਰੀ ਚ ਵੀ ਪਕੜਿਆ ਗਿਆ ਸੀ ਨਿਹਰਾ ਪਕੜਿਆ ਹੀ ਨਹੀਂ ਗਿਆ ਸਿਕੰਦਰ ਲੋਧੀ ਨੇ ਸਜ਼ਾ ਦਿੱਤੀ ਜੇਲ੍ਹ ਚ ਪਾ ਦਿੱਤਾ ਚੋਰੀ ਦਾ ਇਲਜ਼ਾਮ ਯਾਰੀ ਦਾ ਇਲਜ਼ਾਮ ਕਤਲ ਦਾ ਇਲਜ਼ਾਮ ਕਬੀਰ ਤੇ ਲੱਗਿਆ ਕਬੀਰ ਨੂੰ ਇਹ ਸੋਚਣਾ ਪਿਆ ਇਹ ਇਲਜ਼ਾਮ ਲਾਂਦੇ ਰਹਿਣਗੇ ਲਾਂਦੇ ਰਹਿਣਗੇ ਹੁਣ ਮੈਂ ਬੁੱਢਾ ਹੋ ਗਿਆ ਬਿਰਧ ਹੋ ਗਿਆ ਹੁਣ ਮੇਰੇ ਕੋਲ ਇਹਨਾਂ ਨਾਲ ਸੰਘਰਸ਼ ਨਹੀਂ ਆਉਂਦਾ ਸਰੀਰ ਸਾਥ ਨਹੀਂ ਦਿੰਦਾ ਤੋਂ ਪਤਾ ਕਿ ਲੋਈ ਨੂੰ ਕਹਿਣ ਲੱਗੇ ਆਪਾਂ ਚੱਲਦੇ ਆਂ ਬਨਾਰਸ ਛੋੜਦੇ ਆਂ ਕਿੱਥੇ ਚਲੀਏ ਉੱਥੇ ਚੱਲਦੇ ਆਂ ਜਿੱਥੇ ਪੁਰੀਆਂ ਵਿੱਚ ਰਹਿਣ ਵਾਲੇ ਨਾ ਹੋਣ ਇਹ ਜਿਹੜਾ ਸੱਤਾਂ ਪੁਰੀਆਂ ਵਿੱਚ ਰਹਿੰਦੇ ਨੇ ਇਹ ਨਾ ਹੋਣ ਉੱਥੇ ਚੱਲਣਾ ਨਹੀਂ ਤੇ ਤੰਗ ਕਰਨਗੇ ਕਬੀਰ ਕਹਿੰਦੇ ਮਗਹ ਹਰ ਆਪਾਂ ਮਗਹਰ ਚੱਲਦੇ ਆਂ ਸ਼ਾਇਦ ਆਪ ਨੂੰ ਪਤਾ ਹੋਵੇ ਮਗਹਰ ਵੀ ਧਰਤੀ ਨੂੰ ਸਰਾਬ ਦਿੱਤਾ ਗਿਆ ਹੈ ਗਣੇਸ਼ ਦਾ ਐਸਾ ਪੁਰਾਣਕ ਮਤ ਹੈ ਜਿਹੜਾ ਉੱਥੇ ਮਰੇਗਾ ਖੋਤੀ ਦੀ ਜੁੰਨ ਜਾਏਗਾ ਕੋਈ ਲੰਗਦਾ ਹੀ ਨਹੀਂ ਬਹੁਤ ਪੁਰਾਣੀ ਗੱਲ ਹੈ ਗੋ ਰਗਪੁਰ ਤੋਂ ਮੈਂ ਮਗਹਰ ਜਾਣਾ ਸੀ 15 ਮੀਲ ਦਾ ਰਸਤਾ ਤੇ ਜਿਨ੍ਹਾਂ ਦੀ ਮੈਂ ਗੱਡੀ ਮੰਗੇ ਉਸ ਦਾ ਡਰਾਈਵਰ ਕਹਿਣ ਲੱਗਾ ਮੈਂ ਨਹੀਂ ਲੈ ਜਾ ਸਕਦਾ ਆਪ ਡਰਾਈਵ ਕਰਦੇ ਤੇ ਕਰੋ ਮੈਂ ਕਿਹਾ ਮੈਨੂੰ ਰਸਤਾ ਹੀ ਦਾ ਨਹੀਂ ਪਤਾ ਕਹਿੰਦਾ ਮਗਾਰ ਅਸੀਂ ਨਹੀਂ ਜਾਂਦੇ ਸਾਡਾ ਦਮ ਕਿਧਰੇ ਨਿਕਲ ਗਿਆ ਖੋਤੇ ਦੀ ਜੁਨ ਕੌਣ ਜਾਏ ਅਸੀਂ ਉਥੇ ਨਹੀਂ ਜਾਂਦੇ ਮੈਨੂੰ ਹੈਰਾਨਗੀ ਹੋਈ ਡਰਾਈਵਰ ਵੀ ਡਰਦੇ ਨੇ ਉਥੇ ਨਹੀਂ ਜਾਂਦੇ ਗਣੇਸ਼ ਦੀ ਸਰਾਪੀ ਹੋਈ ਧਰਤੀ ਹੈ ਕੁਝ ਜੁਲਾਹ ਹੈ ਉਥੇ ਰਹਿੰਦੇ ਨੇ ਮੁਸਲਮਾਨ ਮੁਸਲਮਾਨ ਕਿਉਂਕਿ ਉਹ ਨਾ ਵਾਸੇ ਮਗਰ ਮਗਰ ਨਹੀਂ ਹੈ ਜਿਵੇਂ ਉਹ ਨਾ ਵਾਸੇ ਕਾਸ਼ੀ ਕਾਸ਼ੀ ਨਹੀਂ ਹੈ ਤਾਂ ਮਗਰ ਮਗਰ ਨਹੀਂ ਹੈ ਜਿਵੇਂ ਹਿੰਦੂ ਵਾਸੇ ਖਾਨਾ ਖੁਦਾ ਕਾਬਾ ਕਾਬਾ ਨਹੀਂ ਹੈ ਉਹ ਨਾ ਵਾਸੇ ਕਾਸ਼ੀ ਕਾਸ਼ੀ ਨਹੀਂ ਆਪਣੇ ਆਪਣੇ ਥਾਂ ਟਿਕਾਣੇ ਨੇ ਆਪਣੇ ਆਪਣੇ ਲੋਕਾਂ ਨੇ ਸਵਰਗ ਬਣਾਏ ਹੋਏ ਨੇ ਆਪਣੇ ਆਪਣੇ ਲੋਕਾਂ ਨੇ ਨਰਕ ਬਣਾਏ ਹੋਏ ਨੇ ਤਾਂ ਇਹ ਨਰਕ ਸਾਡਾ ਨਹੀਂ ਇਹ ਮਗਰ ਸਾਡਾ ਨਰਕ ਨਹੀਂ ਹੈ ਮੁਸਲਮਾਨ ਰਹਿੰਦੇ ਨੇ ਖੈਰ ਜਿਉਂ ਤਿਉਂ ਕਰਕੇ ਮੈਂ ਉੱਥੇ ਪਹੁੰਚਿਆ ਸਮਾਦ ਬਣੀ ਹੋਈ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੈਸੇ ਅੰਤਮ ਸਮੇਂ ਸਰੀਰ ਨਹੀਂ ਮਿਲਿਆ ਕਬੀਰ ਦਾ ਵੀ ਨਹੀਂ ਮਿਲੇ ਸਰੀਰ ਨਹੀਂ ਲੱਭਿਆ ਉੱਥੇ ਸਮਾਦ ਬਣਾਈ ਗਈ ਹੈ ਜਿੱਥੋਂ ਸਰੀਰ ਗਾਇਬ ਹੋਇਆ ਹੈ ਸਮਾਦ ਬਣਾਈ ਗਈ ਹੈ ਚਨਣ ਲਗੇ ਪਹਿਲੇ ਲੋਹੀ ਰੋਕ ਦੀਏ ਘਰ ਵਾਲੀ ਰੋਕ ਦੀਏ ਵੀ ਹੋਣ ਆਖਰੀ ਉਮਰੇ ਕਿੱਥੇ ਜਾਣਾ ਜ਼ਿੰਦਗੀ ਸਾਰੀ ਇੱਥੇ ਕੱਟੀ ਹੈ ਪਰ ਕਬੀਰ ਨੇ ਹਟ ਕੀਤਾ ਹੁਣ ਮੈਂ ਨਹੀਂ ਰਹਿਣਾ ਔਰ ਮੇਰੇ ਕੋਲ ਸੰਘਰਸ਼ ਨਹੀਂ ਆਉਂਦਾ ਹੁਣ ਸਰੀਰ ਮੇਰਾ ਬੁੱਢਾ ਹੋ ਗਿਆ ਬਿਰਧ ਹੋ ਗਿਆ ਹੁਣ ਮੈਂ ਨਹੀਂ ਸੰਘਰਸ਼ ਕਰ ਸਕਦਾ ਹੁਣ ਮੈਂ ਆਰਾਮ ਨਾਲ ਬੈਠਣਾ ਚਾਹੁੰਦਾ ਬਨਾਰਸ ਛੋੜ ਕੇ ਜਦ ਨਿਕਲਣ ਲਗੇ ਕੋਈ ਸਬਤ ਪੁਰੀਆਂ ਦੇ ਰਹਿਣ ਵਾਲੇ ਪਤਾ ਕੀ ਕਹਿੰਦੇ ਨੇ ਕਬੀਰ ਆਪ ਆਪਣੀ ਬਾਣੀ ਚ ਕਹਿੰਦੇ ਨੇ ਸਗਲ ਜਨਮ ਸੇਵ ਪੂਰੀ ਬਿਤਾਇਆ ਮਰਤੀ ਬਾਰ ਮਗਹਰ ਉਠਦਾ ਆ ਸਾਰੀ ਜ਼ਿੰਦਗੀ ਤੇ ਰਿਹਾ ਆਪਣਾ ਰਸਤੇ ਤੇ ਤੇ ਹੁਣ ਮਰਨ ਦਾ ਵੇਲਾ ਆਇਆ ਤੇ ਜਾ ਰਿਹਾ ਮਗਹਰ ਕਾਸ਼ੀ ਮਗਹਰ ਸੰਬੀਚਾਰੀ ਐ ਕੈਸਾ ਭਗਤ ਕਾਸ਼ੀ ਤੇ ਮਗਰ ਨੂੰ ਇੱਕੋ ਹੀ ਸਮਝਦਾ ਕਾਸ਼ੀ ਰਹਿੰਦਾ ਸੀ ਹੁਣ ਸਿੱਧਾ ਮਗਰ ਦੋਹਾਂ ਨੂੰ ਬਰਾਬਰ ਮੰਨਦਾ ਕਾਸ਼ੀ ਮਗਹਰ ਸੰਬੀਚਾਰੀ ਹੋਛੀ ਭਗਤ ਕੈਸੇ ਉਤਰਸ ਪਾਏ ਇਹ ਭਗਤ ਹੋਛਾ ਹੈ ਹੋਛਾ ਹੈ ਭਗਤ ਮਾਲ ਦੇ ਤੇ ਲਿਖਿਆ ਹੈ ਕਈ ਗਾਲਾਂ ਵੀ ਕੱਢੀਆਂ ਹਨ ਨਿਹਰਾ ਹੋਛਾ ਨਹੀਂ ਆਖਿਆ ਹੋਰ ਵੀ ਬਥੇਰਾ ਕੁਛ ਆਖਿਆ ਪਰ ਕਬੀਰ ਸਭੇ ਭਾਸ਼ਾ ਵਰਤਦੇ ਪਏ ਸਭਿਤਾ ਦੇ ਦਾਰੇ ਦੀ ਸਭੇ ਭਾਸ਼ਾ ਵਰਤਦੇ ਪਏ ਹੋਛੀ ਭਗਤ ਕੈਸੇ ਉਤਰਸ ਪਾਰੇ ਇਹ ਭਗਤ ਹੋਛਾ ਹੈ ਕਹਿੰਦਾ ਆਪਣੇ ਆਪ ਨੂੰ ਭਗਤ ਹੈ ਹੋਛਾ ਹੈ ਕਾਸ਼ੀ ਤੇ ਮਾ ਘਰ ਨੂੰ ਬਰਾਬਰ ਸਮਝਦਾ ਜਦੋਂ ਕਾਸ਼ੀ ਰਿਆ ਤੁਸੀਂ ਰਹਿਣ ਨਹੀਂ ਦਿੱਤਾ ਜੇ ਜਾਂਦਾ ਪਿਆ ਤੇ ਤੁਸੀਂ ਗੱਲਾਂ ਘਟਦੇ ਲੋਈ ਕਹਿੰਦੀ ਐ ਰਹਿ ਜਾਈਏ ਇਥੇ ਜ਼ਿੰਦਗੀ ਦੇ ਇਤਨੇ ਦਿਨ ਇਥੇ ਕੱਟੇ ਨੇ ਬਾਕੀ ਵੀ ਇਥੇ ਹੀ ਕੱਟ ਲਈ ਤੁੱਕ ਕਬੀਰ ਦਾਇ ਫਰਮਾਨ ਕਹਿਤ ਕਬੀਰ ਸੁਨੋ ਰੇ ਲੋਈ ਭਰਮ ਨ ਭੂਲ ਕੋਈ ਕਿਆ ਕਾ ਸੇ ਕਿਆ ਉਖਰ ਮਗਰ RAM ਰਿਦੇ ਜੋ ਹੋਇ ਹਿਰਦੇ ਦੇ ਚ RAM ਹੋਣਾ ਚਾਹੀਦਾ ਹੈ ਮਗਰ ਹੀ ਕਾਸ਼ੀ ਬਣ ਜਾਂਦੀ ਹੈ ਹਿਰਦੇ ਚ RAM ਨਹੀਂ ਹੈ ਤੋ ਕਾਸ਼ੀ ਵੀ ਮਗਰ ਹੈ RAM ਰਿਦੇ ਜੋ ਹੋਇ ਹਿਰਦੇ ਚ RAM ਹੋਣਾ ਚਾਹੀਦਾ ਹੈ ਹਿਰਦੇ ਜੋ ਹੈ ਪ੍ਰਭੂ ਦੀ ਯਾਦ ਹੋਣੀ ਚਾਹੀਦੀ ਹੈ ਕਬੀਰ ਤੇ ਇੱਥੇ ਤੱਕ ਕਹਿੰਦੇ ਨੂੰ ਮੁਖਤਸਰ ਮੈਂ ਅਰਜ਼ ਕਰਾਂ ਜੋ ਤਜ ਨਕਾਸੀ ਤਜੇ ਕਬੀਰਾ ਰਮਈਏ ਕਹਾਂ ਨਾ ਹੋ ਰਾ ਜੇ ਮੈਂ ਕਾਸ਼ੀ ਚ ਮਰ ਜਾਵਾਂ ਤੇ ਰੱਬ ਦਾ ਕੀ ਇਹਾਸਾਨ ਹੋਇਆ ਉਤੇ ਮਰਨ ਨਾਲ ਹੀ ਮੈਂ ਸ਼ਿਵਾਂ ਦੀ ਪੂਰੀ ਜਾਵਾਂਗਾ ਬਸ ਮਰਨਾ ਹੀ ਕਾਫੀ ਹੈ ਨਹੀਂ ਫਿਰ ਰੱਬ ਦਾ ਕੀ ਨੇ ਹੋ ਰਾ ਰੱਬ ਦਾ ਕੀ ਇਹਾਸਾਨ ਫਿਰ ਰੱਬ ਨੇ ਸਾਨੂੰ ਕੀ ਦਿੱਤਾ ਜਿੱਥੇ ਮਰਨ ਨਾਲ ਹੀ ਸਾਨੂੰ ਸਵਰਗ ਮਿਲ ਗਿਆ ਜੋ ਤਨ ਕਾ ਸੀ ਤਜੇ ਕਵੀਰਾ ਰਮਈਏ ਕਹਾ ਨਾ ਹੋਰਾ ਫਿਰ ਰੱਬ ਦਾ ਸਾਡੇ ਤੇ ਕੀ ਐਸਾ ਫਿਰ ਰੱਬ ਰੱਬ ਕਿਹੜੀ ਗੱਲ ਹੈ ਨਹੀਂ ਮਰਨਾ ਮਘਰ ਵਿੱਚ ਹੈ ਜਾਣਾ RAM ਦੇ ਦੇਛ ਐਨੇ ਇਧਰ ਇਤਨੇ ਇਧਰ